ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਜੀ। ਤੁਹਾਡੇ ਲਈ ਸਪੈਸ਼ਲ ਵੀਡੀਓ ਲੈ ਕੇ ਆਏ ਆ ਕਣਕ ਦੇ ਬੀਜ ਤੇ ਜੀ। ਆਪਾਂ ਖੜੇ ਆ ਜੀ ਪਿੰਡ ਤਤਾਰੀਏ ਵਾਲਾ, ਛੋਟਾ ਫਤਿਹਗੜ੍ਹ ਵੀ ਕਹਿ ਦਿੰਦੇ ਆ ਜੀ, ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ।
ਜ਼ਿਲ੍ਹਾ ਮੋਗਾ, ਜ਼ਿਲ੍ਹਾ ਮੋਗਾ।
ਜਿਹੜੀ ਤੁਸੀਂ ਸਕਰੀਨ ਤੇ ਕਣਕ ਦੇਖ ਰਹੇ ਹੋ, ਬਾਈ ਬੀਜ ਲੈ ਕੇ ਆਏ ਆ ਸਪੈਸ਼ਲ। ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ। ਬਾਈ ਦੇ ਦੱਸਣ ਮੁਤਾਬਕ ਬਈ ਸੌ ਮਣ ਝੜਦੀ ਆ ਜੀ ਇਹ। ਡਿਟੇਲ ਬਾਈ ਤੋਂ ਲਵਾਂਗੇ, ਕੀ ਨਾਂ ਹੈ ਜੀ, ਕਿੰਨੀ ਖਾਦ ਪਈ ਹੈ ਇੱਥੇ, ਕੀ ਸਪਰੇਆਂ ਹੋਈਆਂ ਗੀਆਂ, ਸਾਰੀ ਪ੍ਰੋਪਰ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਅੰਮ੍ਰਿਤਪਾਲ ਸਿੰਘ ਨੰਬਰਦਾਰ, ਪਿੰਡ ਤਤਾਰੀਏ ਵਾਲਾ, ਛੋਟਾ ਫਤਿਹਗੜ੍ਹ ਵੀ ਕਹਿ ਦਿੰਦੇ ਆ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਠੀਕ ਹੈ ਬਾਈ, ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਮੋਗੇ ਤੋਂ ਬਾਈ ਕਿੰਨੀ ਕੁ ਵਾਟ ਆਪਣਾ ਪਿੰਡ ਜੀ?
ਮੋਗੇ ਤੋਂ ਤਕਰੀਬਨ ਦਸ ਕਿਲੋਮੀਟਰ ਬਾਹਰ।
ਦਸ ਕਿਲੋਮੀਟਰ ਵਾਟ ਆ। ਠੀਕ ਆ ਬਾਈ। ਜਿਹੜੀ ਬਾਈ ਆਪਾਂ ਕਣਕ ਲਾਈ ਆ, ਕਿੰਨੇ ਏਕੜ ਲਾਈ ਆ ਜੀ ਕਣਕ?
ਹਾਂਜੀ, ਇਹ ਇੱਕ ਏਕੜ ਲਾਇਆ ਜੀ।
ਇਹ ਇੱਕ ਏਕੜ ਲਾਇਆ। ਠੀਕ ਆ ਬਾਈ।
ਹਾਂਜੀ,
ਤੇ ਬੀਜ ਕਿੰਨੇ ਕਿੱਲੋ ਪਾਇਆ ਜੀ?
ਇਹਦਾ ਬੀਜ ਪਾਇਆ ਜੀ ਦਸ ਕਿਲੋ
ਦਸ ਕਿੱਲੋ ਪ੍ਰਤੀ ਏਕੜ।
ਪ੍ਰਤੀ ਏਕੜ।
ਬੀਜੀ ਫਿਰ ਬਾਈ ਕਾਹਦੇ ਨਾਲ?
ਇਹ ਅਸੀਂ ਛਿੱਟੇ ਨਾਲ ਬੀਜੀ ਜੀ।
ਛਿੱਟਾ ਹੀ ਦੇਤਾ।
ਹਾਂਜੀ, ਛਿੱਟਾ ਹੀ ਦੇ।
ਠੀਕ ਆ ਬਾਈ। ਤੇ ਨਾਮ ਕੀ ਆ ਜੀ ਇਹਦਾ?
ਇਹਦਾ ਨਾਂ ਕਣਕ ਦਾ ਹੈਗਾ ਜੀ ਡੀ ਜੀ ਜ਼ੀਰੋ ਨੌ।
ਜ਼ੀਰੋ ਨੌ ਆਰਗੈਨਿਕ ਬੀਜ ਆ ਜੀ।
ਇਹ ਇਹਨੂੰ ਜਦੋਂ ਲੈ ਕੇ ਆਉਂਦੇ ਉਹ ਔਰਗਨ ਕਹਿੰਦੇ, ਤੇ ਖਾਦ ਵੀ ਘੱਟ ਪੈਂਦੀ ਹੈ।
ਕਿੰਨੀ ਪਾਤੀ ਬਾਈ ਖਾਦ?
ਇਹ ਤੇ ਡੀ ਏ ਪੀ ਪਈ ਪਾਇਆ ਅੱਧਾ ਗੱਟਾ ਕਿੱਲੇ ਦਾ, ਤੇ ਯੂਰੀਆ ਪਾਇਆ ਤੇ ਡੇਢ ਗੱਟਾ।
ਅੱਧਾ ਗੱਟਾ ਕਿੱਲੇ ਦਾ। ਠੀਕ ਹੈ ਜੀ। ਡੇਢ ਗੱਟਾ ਸਰਫ ਜੀ।
ਉਹ ਤਾਂ ਕਹਿੰਦੇ ਗੱਟਾ ਹੀ ਪਾਇਓ, ਚਲੋ ਅਸੀਂ ਸਾਡਾ ਦਿਲ ਨਹੀਂ ਖੜਿਆ ਥੋੜੀ, ਕਿਉਂਕਿ ਪਹਿਲਾਂ ਇਹ ਕਣਕ ਇਕੱਠੀਆਂ ਬੀਜੀਆਂ ਸੀ, ਇਹ ਥੋੜੀ ਨੀਵੀਂ ਰਹਿੰਦੀ ਸੀ, ਕਿਉਂਕਿ ਇਹ ਖਿੱਲਰਦੀ ਆ, ਇਹ ਫੈਲਦੀ ਬੂਟਾ ਮਾਰਦੀ ਝੋਨੇ ਵਾਂਗੂ, ਤਾਂ ਕਰਕੇ ਸਿੱਧਾ ਗੱਟਾ ਸਾਨੂੰ ਪਾਉਣਾ ਪੈ ਗਿਆ
ਠੀਕ ਹੈ ਬਾਈ, ਕਿਉਂਕਿ ਆਪਾਂ ਬਾਈ ਤਿੰਨ ਤਿੰਨ ਗੱਟੇ ਪਾਉਂਦੇ ਆ ਐਵੇਂ। ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਬਾਈ। ਜਦੋਂ ਬਾਈ ਲਾਈ ਆਪਾਂ ਆਮ ਵੀ ਪਾਉਂਦੇ ਆ ਪੰਜਾਹ ਕਿੱਲੋ ਦੇ ਆਸ-ਪਾਸ, ਤੇ ਹਾਂ ਪੰਤਾਲੀ ਪੰਜਾਹ ਕਿੱਲੋ, ਇਹ ਬਾਈ ਦਸ ਕਿੱਲੋ ਫਿਰ ਦਿਲ ਜਾਂ ਨਹੀਂ ਡਰਿਆ ਬਈ ਵਿਰਲਾ ਵਿਰਲਾ ਦਾਣਾ ਜਿਹਾ?
ਪੰਤਾਲੀ ਪੰਜਾਹ ਕਿਲੋ। ਉਹ ਨਹੀਂ ਡਰਿਆ ਸੀਗਾ, ਪਰ ਅਸੀਂ ਕਿਹਾ ਚਲੋ ਇਕੱਲੇ ਇੱਕ ਦੇ ਤਜਰਬਾ ਕਰ ਲੈਂਦੇ ਹਾਂ, ਕਿਉਂਕਿ ਉਹ ਬੰਦੇ ਨੇ ਅਸੀਂ ਵੀ ਬਾਹਰੋਂ ਲੈ ਕੇ ਆਂਦਾ ਕਿਤੋਂ, ਉਹ ਬੰਦੇ ਨੇ ਕਿਹਾ ਸੀ ਦਸ ਅੱਠ ਤੋਂ ਦਸ ਕਿਲੋ ਪਾ ਦਿਓ, ਪਰ ਅਸੀਂ ਦਸ ਕਿਲੋ ਹੀ ਪਾਇਆ।
ਠੀਕ ਹੈ ਜੀ, ਠੀਕ ਹੈ ਬਾਈ। ਕਿਹੜੇ ਏਰੀਏ ਚੋਂ ਬੀਜ ਲੈ ਕੇ ਆਂਦਾ ਜੀ?
ਅਸੀਂ ਇਹ ਲੈ ਕੇ ਆਂਦੇ ਸੀ ਮਾਨਸਾ ਏਰੀਏ 'ਚ ਪਿੰਡ ਪਿੰਡ ਫਤਿਹਪੁਰ ਆ, ਤੇ ਉਹ ਬਾਈ ਨੇ ਵੀ ਬਾਹਰੋਂ ਮੰਗਾਇਆ ਸੀ ਇਜ਼ਰਾਈਲ ਤੋਂ।
ਠੀਕ ਹੈ ਬਾਈ, ਇਜ਼ਰਾਈਲ ਦਾ ਬੀਜ ਹੈ ਜੀ।
ਹਾਂ ਡੀ ਹਾਂ ਜ਼ੀਰੋ ਜ਼ੀਰੋ ਨਾਈਨ।
ਠੀਕ ਹੈ ਬਾਈ, ਜ਼ੀਰੋ ਨਾਈਨ।
ਹਾਂਜੀ,
ਤੇ ਬਾਈ ਕਿੰਨੇ ਮਣ ਝੜੂਗੀ ਇਹ?
ਇਹ ਤਾਂ ਬਾਈ ਜੀ ਉਹ ਤਾਂ ਕਹਿੰਦੇ ਸੌ ਮਣ ਝੜੂਗੀ, ਤੇ ਚਲੋ ਅਸੀਂ ਅੱਸੀ ਮਣ ਮੰਨ ਕੇ ਲਾਈ ਆ ਕਿ ਚਲੋ ਅੱਸੀ ਮਣ ਹੀ ਝੜ ਜੇ ਬਹੁਤ।
ਠੀਕ ਹੈ ਜੀ, ਠੀਕ ਹੈ ਜੀ, ਅੱਸੀ ਮਣ ਹੀ ਝੜ ਜਾਓ। ਆ ਤੁਹਾਨੂੰ ਦਿਖਾ ਦਿੰਨੇ ਆ ਜੀ, ਦਸ ਕਿੱਲੋ ਪ੍ਰਤੀ ਏਕੜ ਪਾਇਆ ਜੀ। ਤੇ ਆਪਾਂ ਸ਼ਾਖਾਂ ਗਿਣੀਆਂ ਸੀਗੀਆਂ, ਇੱਕ ਬੂਟਾ ਪੱਟ ਕੇ ਵੀ ਲੈ ਕੇ ਆਂਦਾ, ਤੁਹਾਨੂੰ ਵਾਹਨ 'ਚ ਵੀ ਆਪਾਂ ਦਿਖਾ ਦਾਂਗੇ ਕਿੰਨੀਆਂ ਸ਼ਾਖਾਂ ਨਿਕਲੀਆਂ ਜੀ ਇਹਦੀ
ਪੰਤਾਲੀ ਪੰਤਾਲੀ ਤੋਂ ਪੰਜਾਹ ਇਹਦੀਆਂ ਸ਼ੰਕਾਂ ਜੀ, ਪੰਤਾਲੀ ਤੋਂ ਪੰਜਾਹ ਸ਼ੰਕਾਂ।
ਔਸਤਨ।
ਹਾਂ, ਵਿੱਚ ਵਿੱਚ ਵੱਧ ਵੀ ਹੈਗੀਆਂ, ਐ ਨਹੀਂ ਗੱਲ ਕੋਈ ਕਿ ਚ ਸੱਠ ਵੀ ਹੈਗੀਆਂ।
ਹਾਂ, ਵਿੱਚ ਕਿਸੇ ਚੋਂ ਚਲੋ ਘੱਟ ਵੀ ਜਾਂਦੀਆਂ, ਵੱਧ ਵੀ ਜਾਂਦੀਆਂ, ਸੱਟ ਵੀ,
ਚਲੋ ਅਸੀਂ ਮੰਨਦੇ ਹਾਂ ਪੰਤਾਲੀ ਤੋਂ ਪੰਜਾਹ ਇੱਕ ਬੂਟੇ ਇੱਕ ਦਾਣੇ ਦੀਆਂ।
ਇੱਕ ਬੂਟੇ ਦੀਆਂ, ਇੱਕ ਦਾਣੇ ਦੀਆਂ।
ਹਾਂਜੀ,
ਠੀਕ ਆ, ਗਿਣੋਗੇ ਬਈ ਆ ਇੱਕ ਬੂਟਾ ਪੱਟ ਕੇ ਲਿਆਂਦਾ ਸੀਗਾ, ਆਪਾਂ ਗਿਣਤੀ ਕਰ ਦਿੰਨੇ ਆ ਜੀ।
ਆ ਗਿਣੋ ਜੀ, ਤੂੰ ਕਹਿਣਾ ਮਣੀ।
ਇੱਧਰ ਕੱਲੀ ਕੱਲੀ ਸ਼ਾਖ ਬਈ ਇੱਧਰ ਨੂੰ ਕਰੀ ਚੱਲੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਅੱਠ
ਅੱਠ, ਕੋਈ ਗੱਲ ਨਹੀਂ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ ਨਿਕਲੀਆਂ ਜੀ।
ਹਾਂਜੀ
ਇਹਦੇ ਚੋਂ ਪੰਜਾਹ ਸ਼ਾਂਖਾਂ ਨਿਕਲੀਆਂ ਜੀ ਇੱਕ ਬੂਟੇ 'ਚੋਂ। ਥੱਲੇ ਵਾਲੇ ਪਾਸੇ ਬਈ ਜੜ ਦਿਖਾ ਦੀ। ਲਓ ਜੀ, ਚੈੱਕ ਕਰੋ, ਪੂਰਾ ਇੱਕ ਬੂਟਾ।
ਇਹ ਤਾਂ ਦੂਜਾ ਵੀ।
ਤੇ ਬਈ ਜਿਹੜਾ ਆਪਾਂ ਨਾਰਮਲ ਕਣਕ ਦੇ ਬਜਾਏ ਆਪਾਂ ਇਹਦਾ ਛਿੱਟਾ ਮਿਣਿਆ ਜੀ, ਫਰਕ ਆ ਜੀ?
ਹਾਂਜੀ, ਮਿਲਿਆ ਵਾ
ਹਾਂਜੀ।
ਲਓ ਜੀ, ਜਿਹੜਾ ਆਹ ਛਿੱਟਾ ਨਾਰਮਲ ਕਣਕ ਦਾ, ਕਿਹੜਾ ਬੀਜ ਆ ਬਈ ਇਹ?
ਆਹ ਇਹ ਦੋ ਸੌ ਬਾਈ ਜੀ।
ਦੋ ਸੌ ਬਾਈ ਜੀ।
ਇਹ ਦੋ ਸੌ ਬਾਈ, ਆਹ ਹੈਗਾ ਜ਼ੀਰੋ ਨੌਂ।
ਇਹ ਜ਼ੀਰੋ ਨੌ, ਹਾਂ।
ਬਰੋਬਰ ਰੱਖਿਓ ਬਈ, ਹੱਥ ਤੇ ਰੱਖ ਲਿਓ। ਚੈੱਕ ਕਰੋ ਜੀ, ਇੰਨਾ ਛਿੱਟੇ ਦਾ ਫਰਕ ਆ। ਤੇ ਬਈ ਦਾਣਿਆਂ ਦੀ ਗਿਣਤੀ ਕੀਤੀ ਹੈ ਇੱਥੇ?
ਹਾਂਜੀ, ਦਾਣੇ ਕਿੰਨੇ ਕਿੰਨੇ ਸਰ?
ਇਹ ਚ ਸੱਠ ਦਾਣੇ ਜੀ ਹਾਂਜੀ ਹਾਂਜੀ।
ਇੱਕ ਛਿੱਟੇ 'ਚ ਔਸਤਨ? ਠੀਕ ਹੈ, ਤੇ ਨਾਰਮਲ 'ਚ ਕਿੰਨੇ ਆ ਬਾਈ?
ਇਹ ਤੀਹ ਤੀਹ
ਇਹ ਚ ਅਠਾਈ, ਉਨੱਤੀ, ਤੀਹ, ਬੱਤੀ ਬਸ। ਇਹ ਚ ਸੱਠ ਤੋਂ ਪਚਵੰਜਾ ਤੋਂ ਸੱਠ ਦਾਣੇ।
ਜਾਣੀ ਪਚਵੰਜਾ ਤੋਂ ਸੱਠ ਦਾਣੇ ਇਹ 'ਚ ਇਹ 'ਚ ਨਾਰਮਲ ਤੀਹ ਔਸਤਨ।
ਹਾਂ, ਤੀਹ ਉਸ, ਹਾਂਜੀ।
ਠੀਕ ਆ ਬਾਈ, ਤੇ ਜਦੋਂ ਬੀਜ ਲੈ ਕੇ ਆਏ ਸੀ, ਕੀ ਰੇਟ ਲੈ ਕੇ ਆਏ ਸੀ ਬਾਈ ਉਦੋਂ?
ਇਹ ਬੀਟ ਅਸੀਂ ਲੈ ਕੇ ਦੋ ਸੌ ਚਾਲੀ ਰੁਪਏ ਕਿਲੋ।
ਦੋ ਸੌ ਚਾਲੀ ਰੁਪਏ ਕਿੱਲੋ ਜੀ।
ਹਾਂਜੀ
ਠੀਕ ਆ ਬਾਈ, ਤੇ ਹੁਣ ਇਹਦਾ ਬੀਜ ਸੇਲ ਕਰਨਾ ਜੀ?
ਹਾਂਜੀ, ਕਰਾਂਗੇ।
ਠੀਕ ਆ, ਕੀ ਰੇਟ ਦੇਵੋਗੇ?
ਇਹ ਦੇਖਾਂਗੇ ਮੌਕੇ ਤੇ ਜੀ।
ਮੌਕੇ ਤੇ ਜੀ।
ਹਾਂਜੀ।
ਤੇ ਜੇ ਕੋਈ ਵੀਰ ਬਾਈ ਤੁਹਾਨੂੰ ਕਨੈਕਟ ਕਰਦਾ, ਆ ਕੇ ਕਣਕ ਵੇਖਣੀ ਹੋਵੇ ਬੰਦੇ ਨੇ, ਵੇਖ ਸਕਦਾ ਜੀ?
ਵੇਖ ਸਕਦਾ ਜਦੋਂ ਮਰਜ਼ੀ।
ਠੀਕ ਹੈ, ਤੁਹਾਨੂੰ ਕਨੈਕਟ ਕਰ ਲਏ, ਟਾਈਮ ਲੈ ਲੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਈ ਇਹਨਾਂ ਚੋਂ ਵੀ ਆਪਾਂ ਦਿਖਾ ਦਿੰਨੇ ਆ ਆਪਾਂ ਬੂਟੇ ਥੱਲੇ। ਇੱਕ ਤਾਂ ਪੱਟਿਆ ਹੋਇਆ ਵਾ, ਆਮ ਦੇਖ ਲਓ ਜੀ, ਕੱਲਾ ਕੱਲਾ ਬੂਟਾ ਬਾਈ ਦਾ। ਇੱਕ ਆ ਕੱਲਾ ਚੈੱਕ ਕਰੋ ਜੀ, ਇੱਕ ਦਾਣਾ ਜਿਹੜਾ ਉੱਗਿਆ ਵਾ। ਜਾਣੀ ਚਾ ਪੰਤਾਲੀ ਤੋਂ ਪੰਜਾਹ ਸ਼ਾਖਾਂ ਇੱਕ ਬੂਟੇ ਦੀਆਂ, ਕਿਸੇ 'ਚ ਵੱਧ ਵੀ ਹੈਗੀਆਂ, ਸੱਠ ਵੀ ਬਾਈ ਦੱਸਦਾ ਹੈਗੀਆਂ।
ਇਹ ਵੱਧ ਵੀ ਹੈ ਜੀ।
ਤੇ ਹਾਈਟ ਚੈੱਕ ਕਰੋ ਬਾਈ, ਬੂਟਾ ਬਰਾਬਰ ਰੱਖ ਲਿਓ ਜੀ।
ਆਪਾਂ ਬੂਟਾ ਬਰਾਬਰ ਰੱਖ ਲੈਂਦੇ ਆ। ਹੋਊਗੀ ਬਾਈ ਚਾਰ ਤੋਂ ਪਲੱਸ ਹਨਾ, ਸਾਢੇ ਸਾਢੇ ਚਾਰ ਫੁੱਟ ਦੇ ਆਸ-ਪਾਸ ਹੋਊ।
ਹਾਂ, ਤੂੜੀ ਤੂੜੀ ਬਹੁਤ ਬਣੂਗੀ ਜੀ।
ਮਿਨੀ ਤਾਂ ਆਪਾਂ ਹੈ ਨਹੀਂ, ਪਰ ਆਪਣੇ ਲੱਕ ਤੋਂ ਤਾਂ ਹੋਊਗੀ, ਲੱਕ ਤੋਂ ਉੱਪਰ ਜਾਂਦੀ।
ਚਲੋ ਚਾਰ ਤਾਂ ਹੋਊਗੀ ਨਾ।
ਤੂੜੀ ਵੀ ਚੰਗੀ ਬਣੂਗੀ। ਤੇ ਸੌ ਮਣ ਬਾਈ ਦੱਸਦਾ, ਜਿਨ੍ਹਾਂ ਤੋਂ ਆਪਾਂ ਲੈ ਕੇ ਆਂਦੀ ਸੀ ਕਣਕ, ਉਹਨਾਂ ਨੇ ਗਰੰਟੀ ਤੇ ਵੀ ਦਿੱਤਾ, ਪਰ ਬਾਈ ਕਹਿੰਦਾ ਆਪਾਂ ਅੱਸੀ ਮੰਨ ਕੇ ਲਈ ਆ। ਜੇ ਕਿਸੇ ਵੀਰ ਨੇ ਬੀ ਲੈਣਾ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਬਾਕੀ ਵਾਹਨ 'ਚ ਖੜੀ ਆ, ਆ ਕੇ ਦੇਖੋ, ਚੈੱਕ ਕਰੋ ਤੇ ਬਾਈ ਕੋਲ ਬੀ ਬੁੱਕ ਕਰਾ ਲਿਓ। ਤੇ ਬਾਈ ਜਦੋਂ ਇਹ ਆਪਾਂ ਵੱਢ ਲਈ ਸਾਰੀ ਤੇ ਉਹਦਾ ਰਿਕਾਰਡ ਜੀ?
ਰਿਕਾਰਡ ਇਹਦਾ ਇਕੱਲੇ ਇਹਦਾ ਮਸ਼ੀਨ ਸਾਫ਼ ਕਰਕੇ ਅਸੀਂ ਜਾਂ ਜਾਂ ਹੱਥੀਂ ਕੱਟਾਂ ਕਟਾਈ ਕਰਾਂਗੇ, ਹੰਬੇ ਨਾਲ ਵਢਾਵਾਂਗੇ, ਕੱਢਾਂਗੇ ਦਾਣੇ ਕੱਢ ਕੇ ਇਹਦੀ ਪਰਚੀ ਅੱਡ ਬਣਾਵਾਂਗੇ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਜੀ। ਇਹਦੀ ਪਰਚੀ ਅੱਡ ਬਣਾਵਾਂਗੇ ਪ੍ਰੂਫ ਸਮੇਤ।
ਹਾਂ, ਅੱਡ ਬਣਾ ਪ੍ਰੂਫ ਸਮੇਤ। ਹਾਂਜੀ,
ਠੀਕ ਆ ਜੀ। ਜਾਣੀ ਹੁਣ ਬੰਦਾ ਕੋਈ ਵੀ ਲੈਣਾ ਚਾਹੁੰਦਾ ਤੁਹਾਨੂੰ ਬੁੱਕ ਕਰਾ ਲੇ ਵੀ, ਪਰਚੀ ਦੇਖ ਕੇ ਤੇ ਤੁਹਾਤੋਂ ਵੀ ਲਿਜਾ ਸਕਦਾ ਬਸ, ਕਿਉਂਕਿ ਬਈ ਆਪਾਂ ਨੂੰ ਵੀ ਰਿਜ਼ਲਟ ਦਾ ਪਤਾ ਲੱਗ ਜੂ, ਕਿਉਂਕਿ ਆਪਾਂ ਆਪਾਂ ਮਾਨਸਾ ਏਰੀਏ ਚੋਂ ਲੈ ਕੇ ਆਏ ਸੀ, ਆਪਣੇ ਧਰਤੀ ਦਾ ਵੀ ਫਰਕ ਹੋ ਸਕਦਾ ਹਨਾ ਜੀ।
ਠੀਕ ਹੈ ਜੀ, ਠੀਕ ਹੈ। ਹਾਂ, ਪਹਿਲੀ ਵਾਰੀ ਬੀਜੀ ਆਪਾਂ ਤਾਂ, ਹੋ ਸਕਦਾ, ਹੋ ਸਕਦਾ।
ਤੇ ਪਰਚੀ ਵੇਖ ਕੇ ਬਾਈ ਕਹਿੰਦਾ ਆਪਾਂ ਪ੍ਰੋਪਰ ਬਣਾਵਾਂਗੇ ਪ੍ਰੂਫ ਸਮੇਤ। ਤੇ ਜਿਹੜੇ ਵੀਰ ਨੇ ਸੰਪਰਕ ਕਰ ਰਹੇ ਬੁੱਕ ਕਰਨ ਵਾਸਤੇ, ਪਹਿਲਾਂ ਆ ਕੇ ਵਾਹਨ 'ਚ ਦੇਖ ਸਕਦਾ ਏ ਤੇ ਬੀ ਲਿਜਾ ਸਕਦਾ।
ਖਾਣ ਲਈ ਵਧੀਆ ਖਾਦ ਖੂਦ, ਇਹ ਖਾਣ ਲਈ ਕਣਕ ਵੀ ਬਹੁਤ ਵਧੀਆ ਹੋਊਗੀ ਕਿਉਂਕਿ ਇਹਦੇ ਤੇ ਖਾਦ ਵਗੈਰਾ ਬਹੁਤ ਘੱਟ ਪੈਂਦੀ ਹੈ।
ਖਾਣ ਲਈ ਵੀ ਵਧੀਆ। ਠੀਕ ਹੈ ਜੀ,
ਪਰ ਉਹ ਕਹਿੰਦਾ ਸੀ ਆਰਗੈਨਿਕ ਕਣਕ ਹੈ ਇਹ ਤੇ ਖਾਦ, ਉਹ ਤਾਂ ਕਹਿੰਦੇ ਗੱਟਾ ਹੀ ਪਾਓ ਯੂਰੀਏ ਦਾ, ਪਰ ਅਸੀਂ ਡੇਢ ਪਾਤਾ।
ਠੀਕ ਹੈ ਜੀ,
ਡਾਈ ਉਹਨੇ ਅੱਧਾ ਗੱਟਾ ਕਿਹਾ ਸੀ, ਅੱਧੇ ਗੱਟੇ ਉੱਪਰ ਘੱਟ ਵੀ ਪਾ ਦੂ, ਪਰ ਅਸੀਂ ਅੱਧਾ ਗੱਟਾ ਡਾਈ ਦਾ ਪਾਇਆ। ਤੇ ਸਪਰੇਆਂ ਕੀਤੀਆਂ ਕੱਖ ਵਾਲੀ ਤੇ ਦੂਜੀਆਂ ਨਾਰਮਲ ਪੇਲੇ ਵਾਲੀਆਂ ਕੀਤੀਆਂ, ਕੋਈ ਹੋਰ ਵਾਲੀ ਸਪਰੇਅ ਨਹੀਂ ਕੀਤੀ, ਇੱਕ ਤੇਲੇ ਸਪਰੇਅ ਕੀਤੀ ਬਸ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ। ਇੱਕ ਸਪਰੇਅ ਹੋਈ ਆ, ਅੱਧਾ ਗੱਟਾ ਡਾਈ ਦਾ, ਡੇਢ ਗੱਟਾ ਯੂਰੀਏ ਦਾ, ਇੱਕ ਹੀ ਦੱਸਿਆ ਸੀ ਬਾਈ ਕਹਿੰਦਾ, ਪਰ ਆਪਣੀ ਆਦਤ ਬਣੀ ਵੀ ਆਪਾਂ ਪਾ ਦਿੰਦੇ ਹਾਂ, ਮੰਨ ਲਓ ਜੂਰੀ ਰੇ ਵੱਧ ਪਾ ਦਿੰਦੇ ਹਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਜਿਹੜਾ ਇਹ ਪਿੰਡ ਐਡਰੈਸ ਫੇਰ ਤੁਹਾਨੂੰ ਕਲੀਅਰ ਕਰ ਦਿੰਨੇ ਆ। ਇੱਕ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜੇ ਵੀਰ ਨੇ ਕਿਸੇ ਨੇ ਕਣਕ ਲੈਣੀ ਹੋਵੇ ਉਹਦੇ ਤੱਕ ਵੀਡੀਓ ਪਹੁੰਚ ਜੇ। ਜਿਹੜਾ ਇਹ ਪਿੰਡ ਆ ਮੋਗੇ ਤੇ ਧਰਮਕੋਟ ਦੇ ਸੈਂਟਰ 'ਚ ਰਹਿ ਜਾਂਦਾ। ਮੋਗੇ ਤੋਂ ਦਸ ਕਿਲੋਮੀਟਰ, ਧਰਮਕੋਟ ਕਿੰਨਾ ਰਹਿੰਦਾ? ਉਹ ਤੋਂ ਵੀ ਦਸ ਕਿਲੋਮੀਟਰ, ਯਾਨੀ ਸੈਂਟਰ 'ਚ ਆ।
ਧਰਮਕੋਟ ਤੋਂ ਵੀ ਦਸ ਨੌ ਅੱਠ ਨੌ। ਹਾਂ, ਫਤਿਹਗੜ੍ਹ ਕੋਰੜਾ ਦੇ ਨਾਲ ਆ,
ਠੀਕ ਆ, ਫਤਿਹਗੜ੍ਹ ਕੋਰੋਟਾਣੇ ਦੇ ਬਿਲਕੁਲ ਨਾਲ ਆ। ਛੋਟਾ ਛੋਟਾ ਫਤਿਹਗੜ੍ਹ ਵੀ ਕਹਿ ਦਿੰਦੇ, ਤਤਾਰੀਏ ਆਣਾ ਕਾਗਜ਼ੀ ਨਾ ਬਾਈ, ਜੇ ਜੇ ਸਰਚ ਮਾਰਨਾ ਹੋਵੇ ਕਿਸੇ ਨੇ।
ਤਤਾਰੀਏ ਵਾਲਾ ਕਾਜੀ, ਤਤਾਰੀਏ ਵਾਲਾ
ਠੀਕ ਆ, ਤਤਾਰੀਏ ਵਾਲਾ ਜੇ ਸਰਚ ਮਾਰਨਾ ਹੋਵੇ।
ਰੌਲੀ ਦੇ ਤੇ ਤਲਵੰਡੀ ਭੇਰੀਆਂ ਦੇ ਤੇ ਫਤਿਹਗੜ੍ਹ ਦੇ ਬਿਲਕੁਲ ਸੈਂਟਰ 'ਚ ਪੈਂਦਾ, ਤਿੰਨਾਂ ਪਿੰਡਾਂ ਦੇ।
ਠੀਕ ਆ ਬਾਈ, ਠੀਕ ਆ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।